ਪੰਜਾਬ ਪਾਵਰ ਕਾਰਪੋਰੇਸ਼ਨ ਲਿਮਟਿਡ ਵੱਲੋਂ ਖਪਤਕਾਰਾਂ ਨੂੰ ਬੀਡੀਐਸ ਸਕੀਮ ਤਹਿਤ ਲਾਭ ਉਠਾਉਣ ਲਈ ਦਿੱਤੀ ਮਿਤੀ ਦੇ ਆਖਰੀ ਦਿਨ ਅੱਜ ਬਿਜਲੀ ਦਫ਼ਤਰ ਮੋਰਿੰਡਾ ਵਿਖੇ ਵੱਡੀ ਗਿਣਤੀ ਖਪਤਕਾਰਾਂ ਨੇ ਆਪਣੇ ਘਰਾਂ ਦੇ ਲੋਡ ਵਧਾ ਕੇ ਸਰਕਾਰ ਵੱਲੋਂ ਦਿੱਤੀ ਇਸ ਸਕੀਮ ਦਾ ਲਾਭ ਉਠਾਇਆ। ਸਰ, ਕਿਸ ਅਹੁਦੇ 'ਤੇ ਹੋ ਤੁਸੀਂ ਇੱਥੇ?
ਡਬਲ ਏ ਜੀ, ਡਿਵੀਜ਼ਨ ਐਸ ਡੀ ਜੀ।
ਐਸ ਡੀ।
ਹਾਂਜੀ।
ਸਰ, ਅੱਜ ਤੁਹਾਡੇ ਕੋਲ ਬਿਜਲੀ ਦਫ਼ਤਰ 'ਚ ਜਿਹੜੇ ਖਪਤਕਾਰ ਆ, ਬਹੁਤ ਜ਼ਿਆਦਾ ਰਸ਼ ਹੋਇਆ, ਜਿਹੜੇ ਲੋਡ ਵਧਾ ਰਹੇ ਆ।
ਹਾਂਜੀ ਹਾਂਜੀ।
ਤੇ ਰਸ਼ ਬਹੁਤ ਹੈ ਜੀ, ਕੀ ਕਾਰਨ ਹੈ?
ਅੱਜ ਨਾ ਜੀ ਬੀ ਡੀ ਐਸ ਦੀ ਯਾਨੀ ਕਿ ਲਾਸਟ ਡੇਟ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਸਰ, ਇਹਦੇ ਕੈਂਪ ਵਗੈਰਾ ਨਹੀਂ ਤੁਸੀਂ ਲਾਏ ਹੈਗੇ ਕੋਈ ਪਿੰਡਾਂ 'ਚ?
ਇਹ ਪਿੰਡਾਂ 'ਚ ਵੈਸੇ ਕਾਫੀ ਦੇਰ ਤੋਂ ਜਾਗਰੂਕ ਕਰੇ, ਲਗਭਗ ਤਿੰਨ ਵਾਰ ਡੇਟ ਵੱਧ ਗਈ ਸੀ, ਸਭ ਕਹਿ ਜਾਂਦੇ ਜੀ। ਹਾਂਜੀ ਹਾਂਜੀ।
ਤੇ ਹੁਣ ਸਰ, ਇਹ ਟਾਈਮ ਜਿਹੜਾ ਪਬਲਿਕ ਮੰਗ ਕਰ ਰਹੀ ਹੈ ਵੀ ਟਾਈਮ ਹੋਰ ਜ਼ਿਆਦਾ ਚਾਹੀਦਾ, ਕਿਉਂਕਿ ਰਸ਼ ਬਹੁਤ ਜ਼ਿਆਦਾ ਹੈ ਜੀ।
ਹਾਂਜੀ, ਇਹ ਤਾਂ ਸਾਡੇ ਕੋਲ ਵੈਸੇ ਤਾਂ ਅੱਜ ਲਾਸਟ ਡੇਟ ਹੈ ਜੀ, ਕੋਈ ਪਿੱਛੋਂ ਆਈ ਜੀ ਸਾਨੂੰ ਕੋਈ ਹੁਕਮ ਜੀ ਤਾਂ ਅਸੀਂ ਤੁਹਾਨੂੰ ਉਹਦੇ ਬਾਰੇ ਜਾਣੂ ਕਰਾ ਦੇਵਾਂਗੇ ਜੀ। ਸਾਡੇ ਕੋਲੋਂ ਲਗਭਗ ਯਾਨੀ ਕਿ ਪਿੱਛੋਂ ਸਕੀਮ ਆਣੀ ਜੀ, ਆਪਣਾ ਬੋਰਡ ਦੀ ਹੋਈ ਜੀ, ਉਹਦੇ ਮੁਤਾਬਕ ਹੀ ਵਧਣੀ ਜੀ।
ਜੀ।
ਬਾਕੀ ਸ- ਆਪਣਾ ਸੀ ਸੀ ਲਗਭਗ ਨੌ ਵਜੇ ਆ ਗਿਆ ਜੀ, ਬਾਕੀ ਸਾਰਾ ਸਟਾਫ ਨੌ ਵਜੇ ਕੰਮ ਸ਼ੁਰੂ ਕਰ ਦਿੱਤਾ ਸੀ ਜੀ, ਆ ਗਿਆ ਜੀ ਇੱਥੇ।
ਸਰ, ਇੱਕ ਕਾਊਂਟਰ ਲੱਗਣ ਕਾਰਨ ਰਸ਼ ਜ਼ਿਆਦਾ ਨਹੀਂ ਹੋਇਆ, ਰੁਕਿਆ ਹੋਇਆ ਕੰਮ ਘੱਟ ਨਿਕਲ ਰਿਹਾ ਜੀ?
ਇਹ ਥੋੜ੍ਹਾ ਜੀ ਆਪਣਾ ਸੈਬ ਕਾਰਨ, ਕਹਿਣ ਦਾ ਮਤਲਬ ਹੈ ਇੱਕੋ ਉਹਦੀ I D 'ਚ ਹੋਣਾ, ਸੀ ਸੀ ਦੀ I D 'ਚ ਜੀ ਜਿਹੜਾ ਕੰਮ ਹੋਣਾ ਜੀ। ਬਾਕੀ ਉੱਧਰ ਕੈਸ਼ 'ਤੇ ਦੋ ਬੰਦੇ ਲੱਗੇ ਹੋਏ ਜੀ, ਨਾਲੇ ਦੋ ਮਿੰਟ 'ਚ ਰਸੀਦ ਕੱਟ ਰਹੇ ਜੀ।
ਸਰ, ਅੱਜ ਤੁਹਾਡੇ ਬਿਜਲੀ ਦਫ਼ਤਰ 'ਚ ਬਹੁਤ ਜ਼ਿਆਦਾ ਰਸ਼ ਹੋਇਆ ਹੋਇਆ, ਪਬਲਿਕ ਹੈਰਾਨ ਹੋ ਰਹੀ ਹੈ, ਕੀ ਕਾਰਨ ਹੈ ਜੀ ਇਹ?
ਬਿਜਲੀ ਬੋਰਡ ਦੀ ਮੈਨੇਜਮੈਂਟ ਵੱਲੋਂ ਬੀ ਡੀ ਐਸ ਸਕੀਮ ਲਾਂਚ ਕੀਤੀ ਗਈ ਹੈ, ਜਿਹਦੇ ਤਹਿਤ ਵਡਮੁੱਲੇ ਖਪਤਕਾਰਾਂ ਦਾ ਲੋਡ ਰਿਆਇਤ ਦੇ ਕੇ ਘੱਟ ਖਰਚੇ ਦੇ ਉੱਤੇ ਵਧਾਇਆ ਜਾ ਰਿਹਾ ਹੈ। ਇਸ ਕਰਕੇ ਉਹ ਲੋਕ ਮੈਨੇਜਮੈਂਟ ਵੱਲੋਂ ਦਿੱਤੀ ਸਹੂਲਤ ਨੂੰ ਮੁੱਖ ਰੱਖ ਕੇ ਉਹਦਾ ਬੈਨੀਫਿਟ ਲੈਣ ਵਾਸਤੇ ਲੋਡ ਵਧਾਉਣ ਆ ਰਹੇ ਵੱਡੀ ਗਿਣਤੀ।
ਜੀ, ਪਰ ਸਰ, ਟਾਈਮ ਬਹੁਤ ਘੱਟ ਦੱਸ ਰਹੇ ਆ ਤੁਹਾਡੇ ਕੋਲ ਜਿਹੜੇ ਇੱਥੇ ਮਹਿਕਮੇ ਵਾਲੇ ਆ, ਕਹਿੰਦੇ ਟਾਈਮ ਅੱਜ ਦਾ ਹੀ ਹੈਗਾ ਜੀ ਅਤੇ ਲਾਈਨਾਂ ਬਹੁਤ ਲੰਬੀਆਂ ਲੱਗੀਆਂ।
ਟਾਈਮ ਤਾਂ ਦਰਅਸਲ ਸੀਗਾ, ਪਰ ਲੋਕ ਹੀ ਕੁਛ ਕਾਰਨਾਂ ਕਰਕੇ ਅੱਜ ਲਾਸਟ ਡੇਟਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ।
ਬਾਕੀ ਉਹਦੇ ਵਾਸਤੇ ਆਪਣੇ ਲੈਵਲ 'ਤੇ ਅਸੀਂ ਦੋ ਕਾਊਂਟਰ ਖੋਲ੍ਹੇ ਹੋਏ ਨੇ, ਪੇਮੈਂਟਾਂ ਬਣਾਉਣ ਵਾਸਤੇ ਵੀ ਦੋ ਨੇ, ਕੈਸ਼ੀਅਰ ਵਾਸਤੇ ਵੀ ਦੋ ਬਿਠਾਏ ਹੋਏ ਨੇ। ਮੈਨੇਜ ਕਰ ਰਹੇ ਹਾਂ, ਪਰ ਇਕੱਠ ਬਹੁਤ ਜ਼ਿਆਦਾ ਹੈ, ਫਿਰ ਵੀ ਮੈਨੇਜ ਕਰਾਂਗੇ।
ਜਿਹੜੇ ਅੱਜ ਰਹਿ ਜਾਂਦੇ ਆ ਜੀ, ਉਹਨਾਂ ਦਾ ਫਿਰ ਕੋਈ ਹੱਲ ਕਰੋਗੇ? ਜਿਹੜੇ ਪਹੁੰਚੇ ਹੋਏ ਆ ਇੱਥੇ, ਜਿਵੇਂ ਉਹ ਰਹਿ ਜਾਂਦੇ ਆ ਜੀ ਅੱਜ?
ਅਸੀਂ ਤਾਂ ਕੋਸ਼ਿਸ਼ ਕਰਾਂਗੇ ਅੱਜ ਹੀ ਕਰਕੇ ਜਾਵਾਂਗੇ, ਕਿ ਅੱਜ ਤੋਂ ਬਾਅਦ ਇਹ ਡੇਟ ਕਲੋਜ਼ ਹੋ ਜਾਣੀ, ਉਹਦੇ ਵਾਸਤੇ ਸਾਡੇ ਕੋਲ ਕੋਈ ਆਪਸ਼ਨ ਨਹੀਂ ਹੈ।
ਸਰ, ਐਕਸਟੈਂਡ ਵਾਸਤੇ ਤੁਸੀਂ ਅੱਗੇ ਕਿਹਾ ਨਹੀਂ।
ਮੈਂ ਐਕਸੀਅਨ ਸਾਹਿਬ ਨਾਲ ਗੱਲ ਕੀਤੀ ਹੈ ਜੀ ਵੀ ਜਿਵੇਂ ਲੋਕਾਂ ਦੀ ਡਿਮਾਂਡ ਹੈ ਕਿ ਜਿਵੇਂ ਇੱਥੇ ਖਪਤਕਾਰ ਪਹੁੰਚ ਰਹੇ ਹੈ, ਉਹਦੇ ਮੁਤਾਬਕ ਡੇਟ ਵਧਾਈ ਜਾਵੇ ਤਾਂ ਕਿ ਲੋਕ ਇਸ ਸਰਕਾਰ ਸਰਕਾਰ ਤੋਂ ਇਸ ਮੈਨੇਜਮੈਂਟ ਦੀ ਸਕੀਮ ਦਾ ਫਾਇਦਾ ਲੈ ਸਕਣ।
ਸਰ, ਇੱਥੇ ਬਜ਼ੁਰਗ ਵੀ ਆਏ ਹੋਏ ਨੇ ਨਾ, ਉਹ ਸਵੇਰ ਤੋਂ ਖੜ੍ਹੇ ਨੇ ਅਤੇ ਉਹ ਕਹਿ ਰਹੇ ਨੇ ਵੀ ਮਤਲਬ ਹੁਣ ਤੱਕ ਵੀ ਕੰਮ ਨਹੀਂ ਹੋਇਆ, ਵੀ ਕਾਊਂਟਰ ਇੱਕ ਹੈਗਾ। ਅਗਰ ਜੇਕਰ ਕਾਊਂਟਰਾਂ ਦੀ ਗਿਣਤੀ ਜ਼ਿਆਦਾ ਹੋਵੇ ਤਾਂ ਮਤਲਬ ਉਹਨਾਂ ਨੂੰ ਸੌਖ ਹੋ ਜਾਂਦੀ ਹੈ ਅਤੇ ਇਸ ਕਰਕੇ ਉਹ ਜਿਹੜੀ ਹੈ ਡੇਟ ਵਧਾਉਣ ਦੀ ਗੱਲ ਕਰ ਰਹੇ ਨੇ।
ਸਬਰਬਨ ਦੇ ਅੰਦਰ ਪਹਿਲਾਂ ਹੀ ਕਾਊਂਟਰ ਦੋ ਸਥਾਪਿਤ ਕੀਤੇ ਹੋਏ ਨੇ, ਪਰ ਲੇਕਿਨ ਖਪਤਕਾਰ ਇੰਨੇ ਜ਼ਿਆਦਾ ਨੇ, ਦੋ ਕਾਊਂਟਰਾਂ ਦੇ ਅੰਦਰ ਵੀ ਕਵਰ ਕਰਨ ਦੇ ਵਿੱਚ ਦਿੱਕਤ ਆਈ ਹੈ। ਫਿਰ ਵੀ ਅਸੀਂ ਆਪਣੀ ਮੈਕਸੀਮਮ ਕੋਸ਼ਿਸ਼ਾਂ ਕਰਕੇ ਬੰਦੇ ਲਾ ਕੇ
ਬਿਲਕੁਲ ਸਰ। ਸਰ, ਖਪਤਕਾਰਾਂ ਨੂੰ ਦੇਖਦੇ ਹੋਏ ਤਾਂ ਇਸ ਦੀ ਡੇਟ ਵਧਾ ਦੇਣੀ ਚਾਹੀਦੀ ਹੈ।
ਬਿਲਕੁਲ ਜੀ, ਅਸੀਂ ਵੀ ਆਪਣੇ ਉੱਚ ਅਧਿਕਾਰੀਆਂ ਤੱਕ ਇਸ ਗੱਲ ਦੀ ਪਹੁੰਚ ਕਰ ਰਹੇ ਹਾਂ ਵੀ ਇਹਦੀ ਡੇਟ ਵਧਾਈ ਜਾਵੇ ਤਾਂ ਕਿ ਲੋਕ ਸਹੂਲਤ ਦਾ ਲਾਭ ਹੋਵੇ।
ਐਡੀਓ ਸਾਹਿਬ ਸੌਰੀ, ਵਧੀਕ ਸਾਹਿਬ, ਅਹ ਜਿਹੜੇ ਸੀਨੀਅਰ ਸਿਟੀਜ਼ਨ ਦੀ ਜਿਹੜੀ ਹੈਗੀ ਅਲੱਗ ਲਾਈਨ ਲਗਾ ਦੇਣੀ ਚਾਹੀਦੀ ਸੀਗੀ ਜੀ।
ਸੀਨੀਅਰ ਸਿਟੀਜ਼ਨ ਨੂੰ ਅਲੱਗ ਤੌਰ ਤੇ ਵੀ ਜੇ ਕੋਈ ਹੈਗਾ ਵੱਖਰੇ ਤੌਰ ਤੇ ਉਹਨਾਂ ਨੂੰ ਡੀਲ ਕੀਤਾ ਜਾਂਦਾ, ਜੇ ਕੋਈ ਪੇਸ਼ੈਂਟ ਹੈ ਉਹਨੂੰ ਵੀ ਵੱਖਰੇ ਤੌਰ ਤੇ ਡੀਲ ਕੀਤਾ ਜਾਂਦਾ ਤਾਂ ਕਿ ਕੋਈ ਦਿੱਕਤ ਨਾ ਆਵੇ।